ਵੋਟਾਂ ਵੇਲੇ ਵੇਖਿਓ ਸੀ, ਫਿਰ ਪੈਰਾਂ ਤੱਕ ਡਿੱਗਣਾ ਇਹਨਾਂ ਨੇ।
ਹਾਂਜੀ।
ਫਿਰ ਤੇ ਪੈਰਾਂ ਤੱਕ ਡਿੱਗਣ ਤੱਕ ਜਾਣਾ ਇਹਨਾਂ ਨੇ।
10-20 ਡੰਗਰ ਨੇ ਜਿਹੜੇ, ਉਹ ਕਿੱਥੇ ਜਾਵੇ? ਇਹ ਤਾਂ ਹੈ ਨਾ।
ਕਿਉਂਕਿ ਫਸਲ ਤੇ ਰਹੀ ਨਹੀਂ ਤੇ ਹੁਣ ਹੁਣ ਤੇ ਡੰਗਰਾਂ ਦਾ
ਫਸਲ ਤਾਂ ਰਹੀ ਨਹੀਂ ਆ। ਜੱਟ ਜੱਟ ਅੱਗੇ ਮਰਿਆ, ਡੰਗਰ ਤੇ ਮਾਲ ਦੇ ਸਿਰ ਤੇ ਹੀ ਆ।
ਪਿੰਡਾਂ ਦੇ ਲੋਕਾਂ ਦੇ ਕੀ ਹਾਲਾਤ ਹੈ? ਪਾਣੀ ਆ ਚੁੱਕਾ ਹੈ, ਸਾਰੀ ਦੁਨੀਆ ਨੂੰ ਪਤਾ ਲੱਗ ਚੁੱਕਾ ਹੈ, ਲੇਕਿਨ ਲੋਕਾਂ ਦੇ ਹਾਲਾਤ ਕੀ ਨੇ? ਤਾਂ ਇਹ ਲੋਕਾਂ ਦੇ ਹਾਲਾਤ ਨੇ ਕਿ ਤੁਸੀਂ ਵੇਖੋ, ਸਾਈਕਲ ਤੇ ਹੀ ਸਮਾਨ ਲੱਦ ਕੇ ਜਾ ਰਹੇ ਨੇ। ਤਾਂ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ? ਕੀ ਦਿੱਕਤ ਆ ਰਹੀ ਹੈ ਤੁਹਾਨੂੰ ਇਸ ਵੇਲੇ ਫਿਲਹਾਲ?
ਇਹ ਦਿੱਕਤਾਂ ਜੀ ਮਾਲਕ ਦੀਆਂ, ਮਾਲਕ ਦੀਆਂ ਕਰਨੀਆਂ ਵਾ। ਜੋ ਕੁਝ ਵੀ ਹੈਗਾ ਮਾਲਕ ਦਾ ਹੀ ਆ ਜੀ ਸਭ ਕੁਝ, ਵੇਖੀ ਜੋ ਜੋ।
ਕੀ ਕੀ ਲੱਦਿਆ ਜੇ ਜੀ ਸਾਈਕਲ ਦੇ ਉੱਤੇ?
ਇਹ ਚ ਬ੍ਰੈਡ ਜੋ, ਬਿਸਕੁਟ ਜੋ, ਆਹ ਪਾਣੀ ਹੀ ਯਾਰ, ਉਹ ਬੱਤੀ ਨਹੀਂ ਆਉਣ ਡਈ ਤੇ ਪਾਣੀ ਦਾ ਫਿਰ ਮੁਸ਼ਕਲ ਹੀ ਥੋੜ੍ਹਾ ਜਿਹਾ ਸਾਫ਼ ਪਾਣੀ ਦਾ, ਤੇ ਉਹ ਪਾਣੀ ਲੈ ਕੇ ਆਏ ਜੋ।
ਅੱਛਾ, ਕਿਹਨਾਂ ਨੇ ਪਾਣੀ ਦਿੱਤਾ?
ਪਾਣੀ ਆ ਸੰਸਥਾ ਵਾਲੇ ਇੱਕ ਆਏ ਆ ਅਜਨਾਲਾ ਤੋਂ। ਅਜਨਾਲਾ ਵਾਲੇ ਇਹ ਦੇ ਕੇ ਗਏ ਜੀ। ਹਾਂਜੀ।
ਤੇ ਕੀ ਹਾਲਾਤ, ਕੋਈ ਪੁੱਛਣ ਆਇਆ ਪ੍ਰਸ਼ਾਸਨ ਦਾ ਅਧਿਕਾਰੀ?
ਆਉਂਦੇ ਆ ਜੀ, ਫੋਟੋਆਂ ਖਿੱਚ ਕੇ ਚਲੇ ਜਾਂਦੇ ਸਾਰੇ।
ਹੈਂ?
ਫੋਟੋਆਂ ਖਿੱਚ ਖੁੱਚ ਕੇ ਚਲੇ ਜਾਂਦੇ ਸਾਰੇ।
ਅੱਛਾ।
ਹਾਂ, ਬਾਕੀ ਹੁਣ ਜਦੋਂ ਪਾਣੀ ਲੱਥੂਗਾ ਪਤਾ ਫਿਰ ਲੱਗਣਾ ਵਾ ਵੀ ਸਰਕਾਰਾਂ ਕੀ ਕਰਦੀਆਂ ਨੇ।
ਵੋਟਾਂ ਮੰਗਣ ਵੇਲੇ ਕਦੀ ਇਦਾਂ ਦਾ?
ਵੋਟਾਂ ਵਾਲੀ ਤੇ ਇੱਥੇ ਲਾਈਨਾਂ ਹੀ ਲੱਗ ਜਾਣੀਆਂ ਵਾ ਤੇ। ਵੋਟਾਂ ਵਾਲੀ ਤੇ ਵੇਖਿਓ ਸੀ, ਫਿਰ ਪੈਰਾਂ ਤੱਕ ਡਿੱਗਣਾ ਇਹਨਾਂ ਨੇ।
ਹਾਂਜੀ।
ਫਿਰ ਤੇ ਪੈਰਾਂ ਤੱਕ ਡਿੱਗਣ ਤੱਕ ਜਾਣਾ ਇਹਨਾਂ ਨੇ।
ਕੀ ਕਹਿਣਗੇ ਫਿਰ?
ਫਿਰ ਕਹਿਣਾ ਸਾਨੂੰ ਹੀ ਪਾਇਓ ਉਹਦੇ।
ਅੱਛਾ।
ਮੁੜ ਕੇ ਹੁਣ ਚਲੋ ਆਹ ਤੇ ਹੁਣ ਮਾਲਕ ਦਾ ਰੰਗ ਆ, ਇਹ ਚ ਨਾ ਸਰਕਾਰਾਂ ਦਾ ਕੋਈ ਕਸੂਰ ਆ ਤੇ ਨਾ ਹੀ ਪਬਲਿਕ ਦਾ ਕੋਈ ਕਸੂਰ, ਪਰ ਪਤਾ ਤੇ ਬਾਅਦ ਚ ਲੱਗਣਾ ਵੀ ਕੌਣ ਆਉਂਦਾ ਤੇ ਕੌਣ ਜਾਂਦਾ ਇੱਥੇ।
ਤੇ ਹਾਲਾਤ ਮਾੜੇ ਹੀ ਇਸ ਵੇਲੇ?
ਹਾਲਾਤ ਮਾੜੇ ਹੀ ਆ ਜੀ, ਘਰਾਂ 'ਚ ਪਾਣੀ ਵੜਿਆ ਵਾ, ਕਾਰੋਬਾਰ ਬੰਦ ਆ ਤੇ ਮੁਸ਼ਕਲ ਪੂਰੀ ਆ।
ਸਰਦਾਰ ਜੀ, ਕੀ ਕਹਿਣਾ ਚਾਹੋਗੇ ਤੁਸੀਂ ਇਸ?
ਕੀ ਕਹਿਣਾ ਕੀ, ਤੁਸੀਂ ਵੇਖਣ ਹੀ ਡਏ ਜੇ, ਹੁਣ ਕਹਿ ਕੀ ਸਕਦੇ ਆ, ਜੋ ਮਾਲਕ ਦੇ ਰੰਗ ਨੇ।
ਸਮਾਜ ਸੇਵਕ ਆਏ ਨੇ ਤੇ ਤੁਹਾਡਾ ਹੱਲ ਹੋਇਆ?
ਹਾਂਜੀ ਹਾਂਜੀ, ਵੀ ਚਲੋ ਇਹ ਗਰੀਬਾਂ ਤੇ ਨਹੀਂ ਦਿਹਾੜੀ ਵੱਟਾ, ਹੁਣ ਕੀ ਕਰਨਗੇ ਉਹ ਵਿਚਾਰੇ ਹੁਣ ਘਰਾਂ ਦੇ ਵਿੱਚੋਂ ਕਿੱਥੋਂ ਕੋਈ ਕੰਮ ਕਾਰ ਨਹੀਂ, ਕੋਈ ਗੱਲਬਾਤ ਨਹੀਂ, ਤੇ ਫਿਰ ਇਹਦੇ ਕਰਕੇ ਹੁਣ ਚਲੋ ਇਹਨਾਂ ਦਾ ਇਸ ਵਕਤ ਬਹੁਤ ਡਾਊਨ ਹੋ ਗਿਆ ਪਾਣੀ ਤੇ ਬਹੁਤ ਜ਼ਿਆਦਾ ਸੀ ਜੀ।
ਕਿੰਨਾ ਕੁ ਪਾਣੀ ਹੈ ਇਸ ਵੇਲੇ?
7-8 ਫੁੱਟ ਹੈਗਾ ਕਈਆਂ 10 ਫੁੱਟ ਵੀ ਹੈਗਾ।
ਹਾਂਜੀ। ਨਹੀਂ ਨਹੀਂ, ਇਹ ਰਸਤਾ ਬੰਦ ਆ ਉਹੀ।
ਬੰਦੇ ਡੁੱਬ। ਇੱਕ ਹੋਰ ਬਾਈ ਜੀ, ਕੀ ਲੈ ਕੇ ਆਏ ਹੋ? ਭਾਜੀ, ਕੀ ਲੈ ਕੇ ਆਏ ਹੋ?
ਖਾਣ ਵਾਸਤੇ, ਨਿਆਣੇ ਬੱਚਿਆਂ ਵਾਸਤੇ।
ਅੱਛਾ।
ਹਾਂਜੀ।
ਕੀ ਕੋਈ ਆਇਆ ਨਹੀਂ ਇੱਥੇ?
ਨਹੀਂ ਨਹੀਂ, ਹੋਰ ਤਾਂ ਨਹੀਂ ਕੋਈ ਵੀ ਆਇਆ।
ਤੇ ਖਾਣ ਪੀਣ ਵਾਸਤੇ ਹੀ ਹੈ?
ਹਾਂਜੀ ਹਾਂਜੀ, ਖਾਣ ਪੀਣ ਵਾਸਤੇ।
ਕੋਈ ਰਾਸ਼ਨ ਨਹੀਂ, ਕੁਛ ਨਹੀਂ?
ਹਾਂ, ਨਹੀਂ, ਰਾਸ਼ਨ ਨਹੀਂ ਕੋਈ ਵੀ ਆਇਆ ਸੁੱਕਾ। ਹਾਂਜੀ ਹਾਂਜੀ।
ਨਹੀਂ ਨਾ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ। ਨਹੀਂ, ਕੋਈ ਚਿੱਟੇ ਕੁੜਤੇ ਪਜਾਮੇ ਪਾ ਕੇ ਲੀਡਰ ਜਿਹੜੇ ਆਉਂਦੇ ਆ, ਹੁਣ ਨਹੀਂ ਆਉਂਦੇ ਅੱਜ ਕੱਲ੍ਹ?
ਨਾ ਨਾ, ਕੋਈ ਨਹੀਂ ਜੀ ਆਇਆ ਲੀਡਰ, ਕੋਈ ਨਹੀਂ ਆਇਆ ਵੀ ਉਹ ਤੇ ਬਸ ਵੇਖ ਕੇ।
ਇੱਥੇ ਨਾ ਕੋਈ ਚਾਰਾ ਮਾਲ ਲਈ ਆਉਣ ਡਿਆ, ਨਾ ਕੋਈ ਗੱਲਬਾਤ, ਕੋਈ ਨਹੀਂ ਆਉਣ
ਹਾਂ।
ਹਾਂਜੀ,
ਡਿਆ ਇੱਥੇ। ਕੋਈ ਚਾਰਾ ਨਹੀਂ ਮਾਲ ਲਈ ਆਉਣ ਡਿਆ, ਮਾਲ ਭੁੱਖਾ ਮਰਨ ਡਿਆ, ਜਾ ਕੇ ਵੇਚ ਸਕਦੇ ਜੇ।
ਅੱਛਾ
ਹਾਂ, ਕੋਈ ਲੀਡਰ ਨਹੀਂ ਆਉਣ ਡਿਆ, ਕੋਈ ਲੀਡਰ ਨੇ ਸ਼ਾਇ ਨਹੀਂ ਘਲਾਈ ਵੀ ਚਾਰਾ ਘਲਾਈਏ ਡੰਗਰਾਂ ਵਾਸਤੇ। ਬਾਕੀ ਸਮਾਨ ਜਿਹੜਾ ਤੁਰਿਆ ਆਉਂਦਾ, ਕੋਈ ਲੰਗਰ ਪਾਣੀ ਸਭ ਤੁਰਿਆ ਆਉਂਦਾ ਆ।
ਅੱਛਾ,
ਹਾਂ, ਹੋਰ ਕੋਈ ਸ਼ੈ ਨਹੀਂ ਆਉਂਦੀ ਇੱਥੇ।
ਮੇਨ ਚਾਰਾ ਹੀ ਚਾਹੀਦਾ,
ਹਾਂ, ਮੇਨ ਚਾਹੀਦਾ ਜਿਹੜਾ 10-20 ਡੰਗਰ ਨੇ ਜਿਹੜੇ, ਉਹ ਕਿੱਥੇ ਜਾਵੇ? ਇਹ ਤਾਂ ਹੈ ਨਾ, ਫਸਲ ਤਾਂ ਰਹੀ ਨਹੀਂ ਆ।
ਕਿਉਂਕਿ ਫਸਲ ਤੇ ਰਹੀ ਨਹੀਂ ਤੇ ਹੁਣ ਤੇ ਡੰਗਰਾਂ ਦਾ ਆਸਰਾ।
ਜੱਟ ਅੱਗੇ ਮਰਿਆ, ਡੰਗਰ ਤਾਂ ਮਾਲ ਦੇ ਸਿਰ ਤੇ ਹੀ ਆ। ਉਹ ਤਾਂ ਕੋਈ ਹੋਰ ਤਾਂ ਕੋਈ ਚੀਜ਼ ਹੈ ਨਹੀਂ ਇਹਦੇ ਕੋਲ।
ਕੀ ਅਪੀਲ ਹੈ ਕਿ ਤੁਹਾਨੂੰ ਕਿ ਸਿਰਫ
ਸਾਡਾ ਚਾਰਾ ਆਵੇ, ਸਾਨੂੰ ਮਾਲ ਨੂੰ ਮਿਲੇ, ਜਿਹੜੀ ਮੇਨ ਚੀਜ਼ ਆ।
ਜਿਹੜਾ ਮੰਨ ਲਓ ਜਿਹੜਾ ਰਾਸ਼ਨ ਆਉਂਦਾ, ਸੁੱਕਾ ਰਾਸ਼ਨ ਆਉਣਾ ਚਾਹੀਦਾ। ਜੋ ਲੰਗਰ ਮੰਨ ਲਓ ਬਣ ਬਣ ਕੇ ਆਉਂਦਾ ਪਿੰਡਾਂ ਦੇ ਵਿੱਚੋਂ, ਹਰ ਕੋਈ ਲੰਗਰ ਤਿਆਰ ਕਰੀ ਆਉਂਦਾ ਵਾ, ਲੰਗਰ ਕਿਤਨਾ ਕੀ ਖਾ ਲੈਣਗੇ?
ਹੂੰ ਹੂੰ
ਹਾਂਜੀ, ਜੋ ਸੁੱਕੀ ਰਸਤਾ ਆਵੇ, ਕੋਈ 4 ਦਿਨ ਦਾ ਕਿਸੇ ਦਾ ਰੋਜ਼ਗਾਰ ਚੱਲੇ, ਕੋਈ ਚਾਰਾ ਆਵੇ।
ਹੂੰ
ਹਾਂਜੀ, ਕੋਈ ਕੋਈ ਵੀ ਕਿਸਮ ਦੀ ਮੰਨ ਲਓ ਜੇ ਮੈਡੀਸਨ ਦੀ ਆ,
ਦੂਜੀ ਦਿਹਾੜੀ ਵਾਲੇ ਬੰਦੇ ਵੀ ਜਿਹੜਾ ਆ, ਦਿਹਾੜੀ ਵਾਲਾ ਬੰਦਾ ਵੀ ਜਿਹੜਾ ਉਹਨੇ ਅਸਲ ਵਿੱਚ ਦਿਹਾੜੀ ਤਾਂ ਮਿਲਣੀ ਨਹੀਂ ਉਹਨੇ ਇੱਥੋਂ, ਜਾਣਾ ਤਾਂ ਲਾਂਭੇ ਹੀ ਹੈ ਨਾ।
ਹੂੰ ਹੂੰ
ਕੰਮ ਤਾਂ ਖਤਮ ਹੋਇਆ, ਜੱਟ ਦੇ ਸਿਰ ਤੇ ਸਭ ਕੁਝ ਹੈਗਾ ਆ,
ਹੂੰ ਤੂੰ ਕੁਝ ਨਹੀਂ ਹੈ।
ਉਹ ਨਹੀਂ ਹੈਗਾ ਕੁਛ।
ਕੁਛ ਨਹੀਂ।
ਤਾਂ ਬਿਲਕੁਲ ਤਸਵੀਰ ਤੁਹਾਨੂੰ ਲਗਾਤਾਰ ਸਾਂਝੀ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਇੱਥੇ ਰੈਸਕਿਊ ਆਪਰੇਸ਼ਨ ਲੋਕਾਂ ਵੱਲੋਂ ਚਲਾਇਆ ਜਾ ਰਿਹਾ ਹੈ। ਜ਼ਰੂਰ ਐਨਡੀਆਰਐਫ ਦੀ ਟੀਮਾਂ ਮੌਜੂਦ ਨੇ ਔਰ ਸਭ ਤੋਂ ਕ੍ਰਿਟੀਕਲ ਪਿੰਡ ਜਿਹੜਾ ਇਸ ਵੇਲੇ ਕੋਈ ਮੰਨਿਆ ਜਾ ਰਿਹਾ ਹੈ ਤਾਂ ਉਹ ਇਹ ਇਲਾਕੇ ਨੇ, ਕਿਉਂਕਿ ਇਹ ਇਲਾਕੇ ਨੀਵੇਂ ਸੀ, ਤਾਂ ਨੀਵੇਂ ਇਲਾਕੇ ਹੋਣ ਕਰਕੇ ਇਹਨਾਂ ਵਿੱਚ ਪਾਣੀ ਜ਼ਿਆਦਾ ਆ ਗਿਆ ਔਰ ਉਸ ਤੋਂ ਬਾਅਦ ਹੁਣ ਤੁਸੀਂ ਵੇਖ ਲਓ ਕਿ ਇਹਨਾਂ ਵੱਲੋਂ ਜਿਹੜਾ ਹੈ ਰੈਸਕਿਊ ਆਪਰੇਸ਼ਨ ਚਲਾਏ ਜਾ ਰਹੇ ਨੇ। ਪਰ ਉਹਨਾਂ ਦਾ ਕਹਿਣਾ ਕਿ ਸਭ ਤੋਂ ਵੱਡੀ ਸਮੱਸਿਆ ਇਸ ਵੇਲੇ ਅਗਰ ਕੋਈ ਆ ਰਹੀ ਹੈ ਤਾਂ ਉਹ ਆ ਰਹੀ ਹੈ ਮਾਲ ਡੰਗਰ ਦੇ ਸਮੱਸਿਆ, ਕਿਉਂਕਿ ਡੰਗਰਾਂ ਵਾਸਤੇ ਚਾਰਾ ਚਾਹੀਦਾ ਹੈ ਔਰ ਚਾਰਾ ਇਸ ਵੇਲੇ ਬਿਲਕੁਲ ਨਹੀਂ ਹੈ ਔਰ ਨਾ ਹੋਣ ਕਰਕੇ ਜਿਹੜਾ ਹੈ ਇਸ ਤਰ੍ਹਾਂ ਦੀ ਦਿੱਕਤ ਆ ਰਹੀ ਹੈ। ਤੇ ਤਸਵੀਰ ਅਸੀਂ ਤੁਹਾਨੂੰ ਦਿਖਾਉਂਦੇ ਹਾਂ, ਪਿੱਛੇ ਮੇਰੇ ਪਾਣੀ ਤੁਸੀਂ ਵੇਖ ਸਕਦੇ ਹੋ ਕਿ ਕਿਸ ਕਦਰ ਤੱਕ ਹੈ ਔਰ ਕਿਵੇਂ ਲੋਕ, ਅਗਰ ਕੋਈ ਐਨਜੀਓ ਇੱਥੇ ਆਂਦਾ ਹੈ, ਅਗਰ ਕੋਈ ਸਮਾਜ ਸੇਵਾ ਵਾਸਤੇ ਇੱਥੇ ਲੋਕ ਆਉਂਦੇ ਨੇ ਤਾਂ ਕਿਸ ਤਰੀਕੇ ਦੇ ਨਾਲ ਲੋਕ ਬਾਹਰ ਆਉਂਦੇ ਨੇ ਤਾਂ ਰਾਸ਼ਨ ਇਕੱਠਾ ਕਰਦੇ ਨੇ। ਤਾਂ ਲੋਕਾਂ ਦਾ ਕਹਿਣਾ ਕਿ ਹੁਣ ਲੋੜ ਹੈ ਕਿ ਅਸੀਂ ਆਪਣੇ ਆਪ ਨੂੰ ਅੱਗੇ ਪਾਸੇ ਤੋਰੀਏ। ਤਾਂ ਹੁਣ ਇਸ ਵੇਲੇ ਮੰਗ ਕੀਤੀ ਜਾ ਰਹੀ ਹੈ ਕਿ ਚਾਰਾ ਦਿੱਤਾ ਜਾਵੇ ਤਾਂ ਕਿ ਜਿਹੜਾ ਹੈ ਕਿ ਜਿਹੜੇ ਡੰਗਰ ਅੰਦਰ ਬੱਝੇ ਨੇ ਉਹਨਾਂ ਨੂੰ ਜਿਹੜਾ ਬਚਾਇਆ ਜਾ ਸਕੇ, ਉਹਨਾਂ ਨੂੰ ਰੋਜੀ ਰੋਟੀ ਦਿੱਤੀ ਜਾਵੇ, ਉਹਨਾਂ ਨੂੰ ਖਵਾਇਆ ਪਿਆ ਜਾਵੇ, ਜਿਹਦੇ ਨਾਲ ਕਿ ਅਸੀਂ ਆਪਣਾ ਕੋਈ ਕਾਰੋਬਾਰ ਥੱਲੇ ਕੰਮ ਕਰ ਸਕੀਏ, ਕਿਉਂਕਿ ਫਸਲਾਂ ਨਹੀਂ ਰਹੀਆਂ, ਦਿਹਾੜੀ ਟੁੱਟ ਚੁੱਕੀ ਹੈ, ਦਿਹਾੜੀ ਹੈ ਨਹੀਂ ਹੈ। ਤਾਂ ਫਿਲਹਾਲ ਉਹ ਕੰਮ ਹੁਣ ਖਤਮ ਹੋ ਚੁੱਕਾ ਹੈ। ਤਾਂ ਹੁਣ ਜਿਹੜੀ ਸ਼ੁਰੂਆਤ ਹੈ ਰੈਸਕਿਊ ਦੀ ਹੈ, ਤਾਂ ਤੁਸੀਂ ਦੇਖੋ ਕਿ ਕਿਵੇਂ ਇੱਥੇ ਬੋਟ ਰਾਹੀਂ ਜਿਹੜਾ ਹੈ ਸਮਾਨ ਇੱਥੇ ਭੇਜਣ ਦਾ ਕੰਮ ਕੀਤਾ ਜਾ ਰਿਹਾ ਹੈ। ਜਿਹੜਾ ਰਾਸ਼ਨ ਹੈ ਉਹ ਸਾਰਾ ਸਮਾਨ ਭੇਜਿਆ ਜਾ ਰਿਹਾ ਹੈ ਤਾਂ ਕਿ ਲੋਕਾਂ ਤੱਕ ਕੁਝ ਪਹੁੰਚਾਇਆ ਜਾਵੇ। ਔਰ ਇਹ ਤਸਵੀਰਾਂ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ। ਤਾਂ ਲਗਾਤਾਰ ਇਹ ਕੰਮ ਚੱਲ ਰਿਹਾ ਹੈ। ਤਾਂ ਹੁਣ ਦੇਖਣਾ ਹੋਏਗਾ ਕਿ ਕਦੋਂ ਪਾਣੀ ਥੱਲੇ ਉਤਰਦਾ ਹੈ। ਤਾਂ ਪਾਣੀ ਦੇ ਉਤਰਨ ਦੇ ਨਾਲ ਕਾਫੀ ਕੁਝ ਨਵਾਂ ਸ਼ੁਰੂ ਹੋਏਗਾ। ਤਾਂ ਉਮੀਦ ਕਰਦੇ ਹਾਂ ਜਲਦ ਪਾਣੀ ਖਤਮ ਹੋਵੇ, ਲੇਕਿਨ ਲੋਕਾਂ ਦੇ ਹਾਲਾਤ ਹਾਲੇ ਵੀ ਮਾੜੇ ਦੇ ਇਹ ਹੀ ਨਜ਼ਰ ਆ ਰਹੇ ਨੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.